ਵਾਸਤੇ ਆਪਣੀ ਜਾਨ ਦਿੱਤੀ, ਚਾਹੇ ਉਹ ਆਰੇ ਉਹਨਾਂ ਦੇ ਸ਼ਹੀਦ ਹੋਏ ਆਪਣੀ ਡਿਊਟੀ ਨਿਭਾਉਂਦੇ ਹੋਏ, ਉਹਨਾਂ ਸਾਰਿਆਂ ਦੇ ਸਥਾਨਾਂ ਤੋਂ।
ਸ਼ਹੀਦੋ, ਤੁਹਾਡੀ ਸੋਚ ਤੇ, ਸ਼ਹੀਦੋ, ਤੁਹਾਡੀ ਸੋਚ ਤੇ।
Thank you ਜੀ।
मधुर भाषिणी सुखदां वरदां मातरं वंदे मातरं वंदे मातरम। भारत माता की, भारत माता की, भारत। वंदे मातरम। सुजलां सुफलां मलयज शीतलां शस्य श्यामलां मातरम वंदे मातरम।
ਤੇ ਸਾਡੀ ਪ੍ਰਭੂ ਸੱਤਾ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਹੈ ਵੀ ਦੇਸ਼ ਦੇ ਕੋਨੇ-ਕੋਨੇ ਤੋਂ ਸਾਰੇ ਲੋਕਾਂ ਦੇ ਘਰਾਂ ਤੋਂ ਇੱਕ ਇੱਕ ਚੁਟਕੀ ਮਿੱਟੀ ਜਿਹੜੀ ਹੈ ਉਹ ਲਿਜਾ ਕੇ ਆਪਣੇ ਪਹਿਲੇ ਤਾਂ ਪਿੰਡ ਪੱਧਰ ਦੇ ਉੱਤੇ, ਉੱਥੇ ਸਕੂਲਸ ਦੇ ਅੰਦਰ ਲਿਜਾ ਕੇ ਪਚੱਤਰ ਬੂਟੇ ਲਾਏ ਜਾਣ, ਬਲਾਕ ਪੱਧਰ ਦੇ ਉੱਤੇ, ਕਨਸਟੀਚੁਐਂਸੀ ਪੱਧਰ ਉੱਤੇ, ਉਹਦੇ ਬਾਅਦ ਜ਼ਿਲ੍ਹੇ ਪੱਧਰ ਤੋਂ ਲੈ ਕੇ ਸਾਰੇ ਪ੍ਰਾਂਤ ਪੱਧਰ, ਸਾਰੇ ਦੇਸ਼ ਤੋਂ ਉਹ ਮਿੱਟੀ ਇਕੱਠੀ ਕਰਕੇ ਦਿੱਲੀ ਲਿਜਾਈ ਜਾਊਗੀ, ਜਿੱਥੇ ਕਰਤੱਵਯ ਪਥ, ਜਿਹੜਾ ਪਹਿਲਾਂ ਰਾਜਪਥ ਦੇ ਨਾਂ ਤੋਂ ਜਾਣਿਆ ਜਾਂਦਾ ਸੀਗਾ, ਜਿਹੜਾ ਇੱਕ ਉਸ ਅੰਗਰੇਜ਼ ਸ਼ਾਸਕਾਂ ਦਾ ਜਿਹੜੀ ਲੈਗੇਸੀ ਛੱਡ ਕੇ ਗਏ ਸੀ ਸਾਡੇ ਤੇ, ਜਿਸ ਕਿਸਮ ਦਾ ਉਹਨਾਂ ਦਾ ਰਵੱਈਆ ਸੀਗਾ, ਉਹਨੂੰ ਦੇਖਦੇ ਹੋਏ ਅੱਜ ਜਿਹੜਾ ਉਹਨੂੰ ਕਰਤੱਵਯ ਪਥ ਨਾਮ ਦਿੱਤਾ ਗਿਆ ਹੈ, ਉੱਥੇ ਪ੍ਰਧਾਨ ਮੰਤਰੀ ਉਸ ਮਿੱਟੀ ਦੇ ਨਾਲ ਇੱਕ ਦੇਸ਼ ਨੂੰ ਸਮਰਪਿਤ ਇੱਕ ਵਾਟਿਕਾ ਉੱਥੇ ਲਾਣਗੇ, ਤਾਂ ਕਿ ਉਹ ਦੇਸ਼ ਦੀ ਅਖੰਡਤਾ ਤੇ ਦੇਸ਼ ਦੀ ਏਕਤਾ ਵਾਸਤੇ ਉੱਥੇ ਸਾਰਿਆਂ ਵਾਸਤੇ ਹਮੇਸ਼ਾ ਵਾਸਤੇ ਇੱਕ ਯਾਦਗਾਰ ਬਣ ਸਕੇ, ਇੱਕ ਵਾਤਾਵਰਨ ਕੰਨੀ ਧਿਆਨ ਦਿਵਾਉਣ ਵਾਸਤੇ ਲੋਕਾਂ ਦਾ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਸਾਰਿਆਂ ਨੂੰ ਦੇਸ਼ ਦੇ ਅੰਦਰ ਆਪਣੀ ਭਾਗੀਦਾਰੀ ਦਾ ਹਿੱਸਾ ਦੇਣ ਵਾਸਤੇ ਇਹ ਕੀਤਾ ਗਿਆ।
ਜੀ, ਇੱਕ ਜਿਹੜੀ ਹੋਣ ਜਾ ਰਹੀ ਹੈ ਬੈਠਕ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਮਹਾਂ?
ਸਰ, ਸਰਦਾਰ ਸਿੰਘ ਜੋਹਲ ਨੇ ਵੀ ਕਿਹਾ ਕਿ ਸਾਰੇ ਮਿਲ ਜੁਲ ਕੇ ਗੱਲ ਕੀਤੀ ਜਾਵੇ, ਅ, ਕ- ਪੰਜਾਬ ਦੇ ਅਹਿਮ ਮੁੱਦਿਆਂ ਬਾਰੇ ਸਿਆਸਤ ਨਾ ਹੋਵੇ, ਮਿਲ ਜੁਲ ਕੇ ਗੱਲ ਕੀਤੀ ਜਾਵੇ।
ਦੇਖੋ, ਜੋਹਲ ਸਾਹਿਬ ਦਾ ਸਤਿਕਾਰ ਮੈਂ ਸਮਝਦਾ ਵੀ ਤਿਆਰ ਹੈ, ਪਰ ਇਸ਼ੂ ਹੈ ਪੰਜਾਬ ਦੇ ਪਾਣੀਆਂ ਨੂੰ ਕਿਵੇਂ ਸੌਦਾ ਕਰਕੇ ਆਏ ਹੋ, ਕਿਉਂ ਉਹਨੂੰ ਭਾਲੇ ਭਾਨੇ ਪਾਲ ਰਹੇ ਹੋ। ਮੈਂ ਤਾਂ ਥਰਸਟੀ ਕਰੋ ਸੁਣਾਉਂਗਾ ਸਾਹਿਬ, ਪਿਆਸਾ ਕਊਆ, ਕਊਏ ਦਾ ਤਾਂ ਪਤਾ ਨਹੀਂ, ਕਊਏ ਨੇ ਤਾਂ ਉਹ ਕੰਕਰ ਕੁੰਕਰ ਪਾ ਕੇ ਪਾਣੀ ਕੱਢ ਲਿਆ ਸੀ ਜੱਗ ਚੋਂ, ਅਸੀਂ ਕਿੱਥੋਂ ਕੱਢਾਂਗੇ? ਅਸੀਂ ਜਿਹੜੇ ਟੇਲ ਤੇ ਬੈਠੇ ਆ, ਰਾਜਸਥਾਨ ਦੀ ਟੇਲ ਤੇ ਸਾਹਿਬ, ਇੱਕ ਹਜ਼ਾਰ ਫੁੱਟ ਤੇ ਵੀ ਖਾਰਾ ਪਾਣੀ ਹੈ, ਇੱਕ ਹਜ਼ਾਰ ਫੁੱਟ ਤਾਂ ਹੀ ਪਾਣੀ ਨਹੀਂ ਹੈ। ਪਿਆਸਾ ਅਬੋਹਰ ਕਿੱਥੋਂ ਪਾਣੀ ਕੱਢੂਗਾ? ਮੈਂ ਇਸ ਕਰਕੇ ਕਿਹਾ ਸੀ, ਪਾਣੀਆਂ ਦੇ ਮੁੱਦੇ ਤੇ ਗੱਲ ਕਰਨ ਵਾਸਤੇ ਹੀ ਮੈਂ ਕਿਹਾ ਸੀ ਭਗਵੰਤ ਮਾਨ ਜੀ ਉੱਥੇ ਚੱਲੀਏ, ਉੱਥੇ ਉਸ ਏਰੀਏ ਦੇ ਪਾਣੀ ਪੰਜਾਬ ਦੀ ਕਦਰ ਜਾਣਦੇ, ਤੁਹਾਨੂੰ ਪਤਾ ਨਹੀਂ। ਤੁਹਾਡੇ ਇੱਥੇ ਤਾਂ ਜਿਹੜੇ ਖਾਲੇ ਸੀ ਉਹ ਹੀ ਬੂਰ ਤੇ ਤੁਸੀਂ ਆਪ ਉਹਨਾਂ ਨੇ ਕਿਹਾ ਵੀ ਮੇਰੇ ਸੰਗਰੂਰ 'ਚ ਤਾਂ ਖਾਲੇ ਜਿਹੜੇ ਪੁਰਾਣੇ ਸੀ ਖਾਲੇ ਬੂਰ ਤੇ ਕੱਸੀਆਂ ਬੂਰਤੀਆਂ, ਉੱਥੇ ਤਾਂ ਪਾਣੀ ਦੀ ਕਦਰ ਹੈ ਨਹੀਂ ਸੀ, ਕਿਉਂਕਿ ਹੇਠਾਂ ਪਾਣੀ ਹੈ, ਟਿਊਬਵੈੱਲ 'ਚੋਂ ਕੱਢੀ ਜਾਂਦੇ ਸੀ। ਸਾਨੂੰ ਪੁੱਛੋ। ਇਸ ਕਰਕੇ ਪਾਣੀ ਨਹੀਂ ਮਸਲੇ ਨੂੰ ਰੋਲਣ ਨਹੀਂ ਦਿੰਦੇ ਭਗਵੰਤ ਮਾਨ ਜੀ। ਭੱਜ ਲੋ ਕਿਤੇ ਭੱਜਦੇ ਹੋ, ਪੁਲਿਸ ਤੁਹਾਨੂੰ ਬਚਾ ਨਹੀਂ ਸਕਦੀ ਲੋਕਾਂ ਦੇ ਗੁੱਸੇ ਤੋਂ।
ਸਰ, ਇੱਕ ਗਵਰਨਰ ਸਾਹਿਬ ਨਾਲ ਨਿਬੇੜਕਾ ਜਿਹੜਾ ਬਰਕਰਾਰ ਹੈਗਾ।
ਪੰਜਾਬ ਦੇ ਪੰਜਾਬ ਪਾਣੀ ਦੇ ਮੁੱਦੇ ਲੈ ਕੇ ਤੁਹਾਡਾ ਕੀ ਬੀਜੇਪੀ ਦਾ ਕੀ ਸਟੈਂਡ ਹੈ ਜੀ? ਪੰਜਾਬ ਦੇ ਪਾਣੀ ਦੇ ਮੁੱਦੇ ਲੈ ਕੇ ਬੀਜੇਪੀ ਕੀ ਸਟੈਂਡ ਹੈ?
ਹਜੇ ਸਾਡੇ ਵਾਲਾ ਸਟੈਂਡ ਕਲੀਅਰ ਹੀ ਨਹੀਂ ਹੋਇਆ ਸਰ। ਸਾਡੇ ਵਾਲਾ ਸਟੈਂਡ ਹੈ ਪੰਜਾਬ ਦੇ ਪਾਣੀਆਂ ਦੇ ਉੱਤੇ ਇੱਕ ਬੂੰਦ ਨਹੀਂ ਕਿਤੇ ਜਾ ਸਕਦਾ ਸਰ।
ਜਾਂ
ਮੈਂ ਆ ਨਹੀਂ ਕਿਹਾ ਜਾਣ ਨਹੀਂ ਜਾਣ, ਜਾ ਸਕਦਾ ਨਹੀਂ, ਕਿਉਂਕਿ ਸਾਡਾ ਪਾਣੀ ਹੈ ਸਭ, ਸਾਡਾ ਹੱਕ ਹੈ, ਪੰਜਾਬ ਦੇ ਨਾਲ ਧੱਕਾ ਹੋਇਆ। ਇਹ ਗੱਲਾਂ ਲੋਕਾਂ ਨੂੰ ਸਮਝਾਉਣ ਵਾਸਤੇ ਜਿਵੇਂ ਵੀ ਪੰਜਾਬ ਯੂਨੀਵਰਸਿਟੀ ਦੇ ਅੰਦਰ ਇੱਕ ਡਿਬੇਟ ਹੋਈ, ਸਾਰੇ ਮਹਾਰਥਾਂ ਨੇ ਗੱਲ ਕੀਤੀ, ਮੈਂ ਸਮਝਦਾ ਤੁਸੀਂ ਵੀ ਉਸ ਸੈਮੀਨਾਰ ਨੂੰ ਲੋਕਾਂ ਤਾਈਂ ਪਹੁੰਚਾਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਪੰਜਾਬ ਦੇ ਨਾਲ ਕਿੱਡਾ ਧੱਕਾ ਹੋਇਆ। ਬੀਜੇਪੀ ਪੰਜਾਬ ਦੀ ਡਬਲ ਜ਼ਿੰਮੇਵਾਰੀ ਬਣਦੀ ਹੈ ਸਰ। ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ ਤੇ ਸਾਡੀ ਸਰਕਾਰ ਕੇਂਦਰ 'ਚ ਬੈਠੀ ਹੈ। ਮੈਂ ਇਸ ਕਰਕੇ ਕਹਿ ਰਿਹਾ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਪਾਣੀਆਂ ਵਾਸਤੇ ਕਿਤੇ ਚਿੰਤਿਤ ਹੋਣ ਦੀ ਲੋੜ ਨਹੀਂ। ਭਗਵੰਤ ਮਾਨ ਜੀ ਵਰਗੇ ਇਸ ਕਿਸਮ ਦੀ ਨੀਅਤ ਵਾਲੀ ਸਰਕਾਰਾਂ ਬਹੁਤ ਆਉਣਗੀਆਂ, ਆਉਂਦੀਆਂ ਰਹੀਆਂ ਹੋਣਗੀਆਂ, ਪਰ ਨਾ ਤਾਂ ਨਹਿਰ ਬਣੂਗੀ, ਨਾ ਨੌ ਮਣ ਤੇਲ ਹੋਗਾ, ਨਾ ਰਾਧਾ ਨਾਚੇਗੀ
ਹੈਲੋ, ਹਾਂਜੀ ਸਰ। ਯਾਰ ਜਾਖੜ ਦੀ ਪੀਸੀ ਹੋ ਰਹੀ ਹੈ ਤੇ ਮੈਂ ਰਿਪੋਰਟਿੰਗ S Y
ਸਰ, ਇੱਕ ਸੁਪਰੀਮ
ਜਾਖੜ ਸਾਹਿਬ,
ਸਾਹਿਬ, ਕੋਈ
ਮਹਾਤਮਾ ਦੀ
ਕੋਰਟ ਚਲ ਗਈ ਹੈ ਸਰਕਾਰ
ਸੁਪਰੀਮ
ਕਮੇਟੀ ਆ, ਸੈਂਟਰ ਕਮੇਟੀ,
ਫਿਰ।
Sir, Aam Aadmi Party Supreme Court ਗਈ ਹੈ ਗਵਰਨਰ ਸਾਹਿਬ
ਕੱਲ੍ਹ ਨੂੰ ਅਸੀਂ ਗੱਲ ਕਰਨੀ ਤੁਹਾਡੇ ਨਾਲ।
ਸੁਪਰੀਮ ਕੋਰਟ ਗਈ ਹੈ ਸਰ ਮੁੜ ਤੋਂ।
ਸਰ, ਉਸ ਤੋਂ ਬਾਅਦ
S
governor ਸਾਹਿਬ।
ਸਰ
Y S S Y ਦੇ ਬੋਲ
ਉਹ ਕਰਨਗੇ
ਰਾਜਪਾਲ ਜੀ ਨੇ ਵੀ ਥੋੜਾ
ਰਹੇ ਇੱਕ ਨਵੰਬਰ ਦੀ
ਕੀ ਭਗਵੰਤ
ਨਰਮ ਰੁਖ
ਡੇਟ ਹੈ, ਉੱਥੇ ਬੋਲ
ਮਾਨ ਜੀ?
ਅਪਣਾਇਆ।
ਅਸੈਂਬਲੀ ਦਾ ਕਰਨਗੇ ਕੀ? ਜੇ ਗੱਲ ਇੱਥੇ ਕਰਨੀ ਹੈ ਲੁਧਿਆਣੇ, ਫਿਰ ਅਸੈਂਬਲੀ ਦਾ ਕੀ ਕਰਨਗੇ?
ਕੋਈ ਸਵਾਲ ਹੈਗਾ ਦੱਸੋ, ਪੁੱਛ ਲੈਣਾ।
ਅਸੈਂਬਲੀ ਦੇ ਤਾਲੇ ਆਪ ਲਾ ਕੇ ਆਏ
ਸਰ ਸਰ ਇਹ ਬੀਜੇਪੀ ਦਾ
ਹਾਂ,
ਜਦੋਂ ਉਹਨਾਂ ਨੇ ਸੈਸ਼ਨ,
ਯੂ ਟਰਨ ਤਾਂ ਨਹੀਂਗਾ
ਜਾਓਗੇ ਜਾਓਗੇ ਕੱਲ੍ਹ ਜੋ ਮਰਜ਼ੀ ਕਰੋ, ਜਾਵਾਂਗੇ ਕਹਿੰਦੇ ਸੀ।
ਮੈਂ ਇੱਕ ਗੱਲ ਤਾਂ ਕਰ ਲਵਾਂ, ਉਹਨਾਂ ਨੇ
ਜੀ?
ਜਾ ਰਹੇ ਆ, ਜਾ ਰਹੇ ਆ।
ਸੈਸ਼ਨ ਬੁਲਾਇਆ ਸੀ, ਫਿਰ ਬੰਦ ਕਿਉਂ ਕਰਤਾ? ਪਹਿਲਾਂ ਕਹਿ ਰਹੇ ਲੀਗਲ ਹੈ, ਫਿਰ ਉਸ ਦਿਨ ਗੱਲ ਕਰ ਲੈਣੀ ਸੀ।
ਹਾਂ, ਮੈਂ ਮੋਰਨਿੰਗ ਵੀਡੀਓ ਲੇਕਿਨ ਫੋਨ ਰੱਖ
ਸਾਰੀ ਆਪੋਜੀਸ਼ਨ ਨੇ ਕਿਹਾ ਸੀ ਵੀ ਆਓ ਪੰਜਾਬ ਦੇ ਪਾਣੀਆਂ ਤੇ ਗੱਲ, ਉੱਥੋਂ ਭੱਜਿਆ ਕਿ ਤਾਂ ਗੱਲ ਕਰਨੀ ਹੈ ਤਾਂ ਇੱਥੇ ਲੁਧਿਆਣੇ ਆ ਜਾਓ।
ਨਾਲੇ ਤੁਹਾਨੂੰ ਵੀਡੀਓ ਕਾਲ
ਫਿਰ ਗਵਰਨਰ ਸਾਹਿਬ ਦੇ ਨਾਲ ਕਿਉਂ ਸਿੰਗ ਫਸਾਈ ਬੈਠੇ ਆ? ਇੱਧਰ ਕਰਨ ਗੱਲ, ਅਸੀਂ ਗੱਲ ਕਰਨ ਨੂੰ ਤਿਆਰ ਬੈਠੇ, ਆ ਜਾਓ। ਫਿਰ ਆਹ ਪੁਲਿਸ ਹਟਾਓ ਸਾਹਿਬ, ਪੁਲਿਸ ਹਟਾਓ, ਜਿਹੜੇ ਹੋਸਟਲਸ ਬਲੌਕ ਕਰਨ ਲੱਗੇ ਉਹਨਾਂ ਨੂੰ ਲੌਕ ਕਰਨ ਲੱਗੇ ਹੋ, ਆਹ ਬੰਦ ਕਰੋ। ਜਿਹੜੇ ਲੋਕ ਮੁਜ਼ਾਹਰੇ ਵਾਲੇ ਜਿਹੜੇ ਉੱਠ ਉੱਠ ਕੇ ਆ ਰਹੇ ਆ, ਭੈਣ ਬਲਵਿੰਦਰ ਕੌਰ ਦਾ ਸਾਰਾ ਉਹ ਜਿਹੜੇ ਗਿਆਰਾਂ ਸੌ ਅਠਵੰਜਾ ਉੱਥੇ ਬੈਠੇ ਸੀਗੇ, ਹੁਣ ਤਾਂ ਗਿਆਰਾਂ ਸੌ ਸਤਵੰਜਾ ਰਹਿ ਗਏ।
ਸਰ ਸਰ ਸਟੂਡੈਂਟ ਤੁਹਾਨੂੰ ਵੀ ਮਿਲੇ ਸੀ ਆ ਕੇ?
ਹਾਂਜੀ,
ਜਿਹੜੇ ਪੀਏਯੂ ਦੇ ਸਟੂਡੈਂਟ ਹੈ, ਪਤਾ ਲੱਗੇ ਤੁਹਾਨੂੰ ਮਿਲੇ ਆ ਕੇ?
ਮੇਰੀ ਉਹਨਾਂ ਨਾਲ ਗੱਲ ਹੋਈ ਹੈ ਜੀ, ਮੇਰੀ ਗੱਲ ਹੋਈ ਹੈ। ਉਹ ਵੀ ਉਹ ਵੀ ਆਪਣਾ ਹੱਕ ਭਾਲਦੇ ਹੈ ਸਾਰੇ, ਹਰੇਕ ਦਾ। ਈਵਨ ਫੈਕਟ ਜਿਹੜੇ ਪਹਿਲੇ ਨਿਕਲੇ ਉਹ ਤਾਂ ਧਰਨਾ ਹੀ ਲਾ ਕੇ ਗਏ ਆ ਦੋ ਦਿਨ ਪਹਿਲਾਂ, ਮੇਰੀ ਉਹਨਾਂ ਨਾਲ ਵੀ ਗੱਲ ਹੋਈ ਹੈ। ਪੀਏਯੂ ਸਟੂਡੈਂਟਸ ਦੀ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਤਾਂ ਪੁਲਿਸ ਦੀ ਇਨਫੋਰਮੇਸ਼ਨ ਦੱਸ ਰਿਹਾ ਵੀ ਆਰਡਰ ਹੋ ਗਏ, ਜਾ ਕੇ ਸੀਲ ਕਰ ਦਿਓ। ਉਹਨਾਂ ਨੂੰ ਤਾਂ ਸਵੇਰੇ ਪਤਾ ਲੱਗੂ ਜਦੋਂ ਉੱਠ ਕੇ ਕਹਿਣਗੇ ਚੱਲੀਏ ਆਡੀਟੋਰੀਅਮ ਘੇਰੀਏ ਸੀਐਮ ਸਾਹਿਬ ਨੂੰ, ਉਦੋਂ ਪਤਾ ਲੱਗੂਗਾ ਜੀ ਬਾਹਰ ਤਾਂ ਪੁਲਿਸ ਵਾਲੇ ਬੈਠੇ, ਨਿਕਲ ਨਹੀਂ ਦੇਣਾ।
ਸਰ, ਇੱਕ WhatsApp number ਜਾਰੀ ਕੀਤਾ ਸੀ ਤੁਸੀਂ ਕਿ ਜਿਹੜੇ ਕਿਸੇ ਦੇ ਮਸਲੇ ਉਹਦੇ ਤੇ, ਸਰ ਕਿੰਨੇ ਕੁ ਉਹਦੇ ਤੇ ਸੁਝਾਅ ਲੋਕਾਂ ਦੇ ਆਏ?
ਜੀ ਸਰ, ਉਹ ਸਾਰੀ ਕੰਪਾਈਲ ਕਰ ਰਹੇ ਆ ਰਹੇ ਸੀ, ਤਕਰੀਬਨ ਸਾਢੇ ਤਿੰਨ ਸੌ ਦੇ ਕਰੀਬ ਸੁਝਾਅ ਆਏ, ਦੱਸ ਰਹੇ ਜੀ, ਟਿਲ ਦਾ ਲਾਸਟ ਡੇਟ ਆ ਜਾਣੇ, ਕੰਪਾਈਲ ਕਰ
Sir, Manish Sisodia sir bail ਰੱਦ ਕਰਤੀ ਸੁਪਰੀਮ ਕੋਰਟ ਨੇ ਸਰ, ਲਿਕਰ ਮਾਮਲੇ ਤੇ ਸਰ।
ਸਿਸੋਦੀਆ ਦੀ ਜ਼ਮਾਨਤ ਰੱਦ ਹੋ ਗਈ ਐਪਲੀਕੇਸ਼ਨ।
ਚਲੋ ਭਗਵੰਤ ਮਾਨ ਜੀ, ਇੱਕ ਹੋਰ ਸੁਣ ਲਓ। ਆਹ ਮਸਲਾ ਜਿਹੜੇ ਕਹਿੰਦੇ ਨਾ, ਸਭ ਤੋਂ ਕੀ ਕਹਿੰਦੇ ਸੀ, ਕੱਟੜ ਇਮਾਨਦਾਰ ਸਰਕਾਰ, ਕੱਟੜ ਇਮਾਨਦਾਰ ਸਰਕਾਰ ਦੇ ਅੰਦਰ ਸੁਨੀਲ ਨਹੀਂ ਕਹਿ ਰਿਹਾ,
ਓਏ ਓਏ ਹਿੱਲ ਤਾਰ ਪਰ ਕਰ, ਤਾਰ ਪਰ ਕਰ, ਤਾਰ ਪਰ ਕਰ, ਤਾਰ ਪਰ ਕਰ।
ਬੀਜੇਪੀ ਨਹੀਂ ਕਹਿ ਰਹੀ, ਕੋਈ ਹੋਰ ਪਾਰਟੀ ਨਹੀਂ ਕਹਿ ਰਹੀ, ਸੁਪਰੀਮ ਕੋਰਟ ਕਹਿ ਰਹੀ ਹੈ ਵੀ ਤਿੰਨ ਸੌ ਤੇ ਸੈਂਤੀ ਕਰੋੜ ਰੁਪਏ ਦੀ money trail has been established, ਵੀ ਆਹ ਪੈਸਾ ਕਿੱਥੋਂ ਕੱਢਿਆ, ਕਿੱਧਰ ਗਿਆ, ਆਹ ਸਾਰਾ ਜਿਹੜਾ ਹੈ ਇਹਦੀ ਉਹਨਾਂ ਨੇ ਮੰਨ ਲਈ ਸੁਪਰੀਮ ਕੋਰਟ ਨੇ ਵੀ ਇਹਦੇ ਤਾਰ ਸਿੱਧੇ ਸਿਸੋਦੀਆ ਸਾਹਿਬ ਤਾਈਂ ਜੁੜਦੇ ਹੈ। ਤੇ ਸਿਸੋਦੀਆ ਸਾਹਿਬ ਤੋਂ ਚੱਲ ਕੇ ਮੈਂ ਇੱਥੇ ਪੰਜਾਬ ਵਾਲੇ ਸਾਡੇ ਮਾਤੜਾਂ ਨੂੰ ਕਹਿਣਾ ਚਾਹੁੰਦਾ, ਦਿਨ ਹੀ ਜਾਂਦੇ ਸਾਹਿਬ, ਇਹ ਗੱਲਾਂ ਉੱਥੇ ਹੋਣਗੀਆਂ। ਹੁਣ ਤੁਹਾਡਾ ਨੰਬਰ ਵੀ ਲੱਗਣ ਵਾਲਾ ਹੈ ਜਿਹੜੇ ਇੱਥੋਂ, ਕਿਉਂਕਿ ਉਹੀ ਪਾਲਿਸੀ ਜਿਹੜੀ ਦਿੱਲੀ ਦੇ ਅੰਦਰ ਪਾਲਿਸੀ ਲੱਗੀ ਹੈ। ਭਗਵੰਤ ਮਾਨ ਜੀ ਦਿਨ ਗਿਣ ਲਓ ਹੁਣ ਕਿੰਨੇ ਕੁ ਜਾਂਦੇ ਆ, ਕਿਹਨੇ ਫੈਸਲੇ ਕਰਾਏ, ਕੌਣ ਬੈਠਾ ਸੀਗਾ ਉੱਥੇ। ਸੰਜੇ ਸਿੰਘ ਸੀਗਾ ਇੱਥੇ, ਪਾਠਕ ਸਾਹਿਬ ਕੀ ਹੈ, ਸੰਜੇ ਪਾਠਕ ਹੈ ਇਹਨਾਂ ਦਾ ਨਾਮ ਵੀ, ਜਿਹੜੇ ਇੱਥੇ ਸੰਦੀਪ ਪਾਠਕ। ਕੋਈ ਨਹੀਂ ਬਚਣਾ ਸਾਹਿਬ, ਜਿਹੜਾ ਜਿਹੜਾ ਉਸ ਮੀਟਿੰਗ 'ਚ ਬੈਠੇ ਹੋਣਗੇ ਜਿਨ੍ਹਾਂ ਨੇ ਆ ਰੂਪ ਰੇਖਾ ਰਚੀ ਹੈ। ਮੈਂ ਨਹੀਂ ਕਹਿੰਦਾ ਵੀ ਸੰਦੀਪ ਪਾਠਕ ਜੀ ਬੈਠੇ ਸੀਗੇ ਉੱਥੇ, ਸੰਜੇ ਪਾਠਕ ਜੀ ਕਹਿ ਰਹੇ ਮੈਂ ਨਹੀਂ ਸੀ ਬੈਠਾ। ਇੱਥੇ ਪਤਾ ਨਹੀਂ ਕਿਹੜੇ ਕਿਹੜੇ ਪਾਠਕ ਨਿਕਲਦੇ, ਕਿਹੜੇ ਕਿਹੜੇ ਨਿਕਲਣਗੇ, ਆਹ ਤਾਂ ਸਮਾਂ ਦੱਸੂਗਾ। ਜਿਹੜੀ ਤਾਰ ਹੈ ਦੇਖੋ, ਸੁਪਰੀਮ ਕੋਰਟ ਨੇ ਦੋ ਗੱਲਾਂ ਉਸ ਦਿਨ ਕਹੀਆਂ ਸੀ ਇਸ ਤੋਂ ਪਹਿਲਾਂ ਜਦੋਂ ਸੁਣਾਈ ਹੈ ਵੀ why not the Aam Aadmi Party. ਤੁਸੀਂ ਇਹ ਗੱਲ ਨੂੰ ਘੋਖੋ, ਆਮ ਆਦਮੀ ਪਾਰਟੀ ਨੂੰ ਹੁਣ ਪਾਰਟੀ ਉਹਨਾਂ ਨੇ ਅਕਿਊਜ਼ਡ ਉਹਦੇ ਵਿੱਚ ਪਾਤਾ, ਪਾਰਟੀ ਬਣਾਤਾ ਈਡੀ ਨੇ ਵੀ ਇਹ ਇਹਨਾਂ ਕੋਲ ਗਿਆ ਪੈਸਾ। ਫਿਰ ਉਸ ਮਾਮਲੇ ਤੋਂ ਫਿਰ ਸਭੀ ਇੱਕ ਜੈਸੇ ਸਭ ਸਾਰਿਆਂ ਦਾ ਹੀ ਆਊਗਾ। ਜਿਹੜੇ ਜਿਹੜੇ ਰਲੇ ਸੀਗੇ ਉਹ ਤਿੰਨ ਸੌ ਸੈਂਤੀ ਕਰੋੜ ਰੁਪਈਆ ਹਜਮ ਨਹੀਂ ਹੋਣਾ। ਮੈਂ ਇਸ ਕਰਕੇ
Sir, law and order ਦੀ ਸਥਿਤੀ ਨੂੰ ਕੀ ਦੇਖਦੇ ਹੋ ਸਰ?
Punjab ਦਾ ਵੀ ਲੱਗਦਾ ਵੀ ਪੰਜਾਬ ਦੇ ਲੀਡਰ ਵੀ ਜਿਹੜੇ ਪੰਜਾਬ ਪੰਜਾਬ
ਲਾਅ ਐਂਡ ਆਰਡਰ ਦੀ ਸਥਿਤੀ, ਕੋਈ ਵਪਾਰੀ ਵੀ ਸੇਫ ਨਹੀਂ ਹੈ।
ਤੁਸੀਂ ਵਪਾਰੀ ਸਭ ਪਰਸੋਂ ਬਠਿੰਡੇ ਮਾਰੇ ਗਿਆ, ਕੱਲ ਉੱਥੇ ਜੰਡਿਆਲਾ ਗੁਰੂ ਮਾਰੇ ਗਏ ਸਾਹਿਬ।
ਬਠਿੰਡਾ ਵਿੱਚ।
ਮੁੱਖ ਮੰਤਰੀ ਸਾਹਿਬ ਕਿੱਥੇ ਸਰ? ਤੁਹਾਨੂੰ ਪਤਾ ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਕਿੱਥੇ ਸੀਗੇ ਕੱਲ, ਕਿੱਥੇ ਸੀਗੇ, ਅੱਜ ਕਿੱਥੇ ਹੈ? ਉਹ ਵੋਟਾਂ ਮੰਗ ਰਹੇ ਸਰ।
ਦ ਨੇਰੋ, ਉਹ ਨੀਰੋ ਵਾਲੀ ਗੱਲ ਹੋ ਗਈ, ਰੋਮ ਜਲ ਰਹਾ ਥਾ, ਨੀਰੋ ਬੰਸਰੀ ਬਜਾ ਰਹਾ। ਉਹ ਕੋਈ ਕੰਮ ਨਹੀਂ ਉਹਨਾਂ ਦਾ ਭਗਵੰਤ ਮਾਨ ਜੀ ਦਾ ਛੱਤੀਸਗੜ੍ਹ 'ਚ। ਹਵਾਈ ਜਹਾਜ਼ ਚਾਹੀਦਾ ਕੇਜਰੀਵਾਲ ਸਾਹਿਬ ਨੂੰ, ਹਵਾਈ ਜਹਾਜ਼ ਲੈ ਕੇ ਗਏ ਹੈ। ਪੈਸਾ ਸਾਡਾ ਹੈ, ਬੰਦੇ ਸਾਡੇ ਮਰ ਰਹੇ ਹੈ। ਆ ਇਹਨਾਂ ਦੀ ਗੰਭੀਰਤਾ ਹੈ। ਕਹਿੰਦੇ ਗੱਲ ਕਰ ਲਓ ਮੇਰੇ ਨਾਲ। ਕਾਹਦੀ ਗੱਲ ਕਰ ਲਈਏ? ਤੁਸੀਂ ਤਾਂ ਆਪਣੇ ਪਰਛਾਵੇਂ ਤੋਂ ਡਰੀ ਜਾਂਦੇ ਹੋ। ਛਾਵਣੀ ਨਾ ਬਣਾਓ, ਲੁਧਿਆਣੇ ਨੂੰ ਗੱਲ ਕਰਨੀ ਹੈ ਸੁਨੀਲ ਨਾਲ ਕਰੋ।
ਤੇ ਇੱਕ ਨਵੰਬਰ ਨੂੰ ਜਾ ਰਹੇ ਹੋ ਜੀ
ਸਰ, ਤੀਹ ਮਿੰਟ।
ਮੈਂ ਤਾਂ ਕਹਿ ਰਿਹਾ ਸਾਹਿਬ, ਤੁਸੀਂ ਕੋਈ ਸਾਡੇ, ਮੈਂ ਤਾਂ ਲਿਸਟ ਤਿਆਰ ਕਰਵਾ ਕੇ ਸਾਰੇ ਸਾਥੀ ਜਾ ਕੇ ਡੀਸੀ ਨੂੰ ਪਕੜਾ ਕੇ ਆਏ
ਫਿਰ ਡਿਬੇਟ ਤੇ? ਨਹੀਂ, ਤੁਸੀਂ ਕਿਹਾ ਨਾ ਕਿ ਵਰਬਲੀ ਕੋਈ ਜਵਾਬ ਨਹੀਂ ਆਇਆ, ਕਿ ਮੀਡੀਆ ਤੁਹਾਡੀ ਆਊਗੀ ਕੋਈ।
ਕੋ ਦੱਸ ਫਿਰ ਮੈਂ ਤੁਹਾਡਾ ਕੀ ਖਿਆਲ, ਫਿਰ ਮੈਂ ਕਹੀ ਜਾਂਦਾ ਜੇ ਮੈਂ ਇਕੱਲਾ ਜਾਣਾ ਹੈ। ਆਹੀ ਕਮਰਾ ਕੀ ਮਾੜਾ ਹੈ? ਅੰਬੇਡਕਰ ਸਾਹਿਬ ਦੇ ਨਾਮ ਦਾ ਕਨਸਟੀਟਿਊਸ਼ਨ ਇੱਥੇ ਬਣਾ ਲਾਂਗੇ ਅਸੀਂ ਆਪਸ 'ਚ। ਜਿਹੜਾ ਇੱਕ ਬੰਦਾ ਬਾਹਰ ਚੱਲ ਕੇ ਆਊਗਾ, ਉਹ ਉਹ ਜਿੱਤ ਗਿਆ।
ਸਰ ਤੀਹ ਸਰ ਤੀਹ ਮਿੰਟ ਜਿਹੜੇ ਜਾਇਜ਼ ਨੇ ਤੁਹਾਨੂੰ ਲੱਗਦਾ ਡਿਬੇਟ ਵਾਸਤੇ? ਕਿਉਂਕਿ ਤੀਹ ਮਿੰਟ ਦੇ ਵਿੱਚ ਕੀ ਡਿਬੇਟ ਕਰਨਗੇ?
ਜੇ ਮਤਲਬ ਦੀ ਗੱਲ ਕਰਨਗੇ ਸਾਹਿਬ, ਜੇ ਪਾਣੀਆਂ ਦੀ ਗੱਲ ਕਰੀਏ, ਮੈਂ ਇੱਕ ਲਾਈਨ 'ਚ ਨਿਬੇੜ ਦੂੰਗਾ।